ਜੀ ਹੈ। ਅੱਜ ਵਾਲੀ ਵੀਡੀਓ ਉਹਨਾਂ ਬੰਦਿਆਂ ਤੇ ਜਿਹੜੇ ਅੱਜ ਤੋਂ ਸੱਠ ਸਾਲ ਬਾਅਦ, ਸੱਤਰ ਸਾਲ ਬਾਅਦ ਜੰਮਣੇ ਆ, ਉਹਨਾਂ ਨੇ ਵੀਡੀਓ ਬਣਾਉਣੀ ਆ ਇਹਨਾਂ ਕੰਮਾਂ ਦੀਆਂ। ਜਿਵੇਂ ਅਸੀਂ ਫੋਨ ਨਹੀਂ ਚੱਕੀ ਫਿਰਦੇ ਪੁਰਾਣਿਆਂ ਗੇਟਾਂ ਨੂੰ, ਪੁਰਾਣਿਆਂ ਪੁਸ਼ਤੈਨੀ ਘਰਾਂ ਨੂੰ, ਉਹ ਬੰਦੇ ਕੋਲ ਲੈ ਕੇ ਆਏ ਆ ਜਿਹਦੀਆਂ ਅੱਜ ਤੋਂ ਦੋ ਸੌ ਸਾਲ ਬਾਅਦ ਜਿਹੜੇ ਜਵਾਕ ਜੰਮਣੇ ਉਹ ਵੀ ਵੀਡੀਓ ਬਣਾਉਣਗੇ, ਕਿਉਂਕਿ ਅਸੀਂ ਕੰਮ ਕਰਦੇ ਹਾਂ ਘਰਾਂ ਦੇ ਵਿੱਚ। ਘਰਾਂ ਦੇ ਵਿੱਚ ਸਿਸਟਮ ਚੇਂਜ ਹੁੰਦਾ ਰਹਿੰਦਾ, ਨਵਾਂ ਆ ਗਿਆ, ਪੁਰਾਣਾ ਆ ਗਿਆ, ਢੇੜ ਬੁਣ ਹੁੰਦੀ ਰਹਿੰਦੀ ਹੈ। ਪਰ ਜਿਹੜੇ ਸਿਸਟਮ 'ਚ ਬਾਈ ਕੰਮ ਕਰ ਰਿਹਾ ਉਹ ਸਿਸਟਮ ਨਾ ਤਾਂ ਉਧੜਨਾ ਬਣ ਸਕਦਾ, ਪਰ ਉਧੜਦਾ ਨਹੀਂ। ਆਇਆ ਬਾਈ ਵਿਨੋਦ ਜੀ ਕੋਲੇ, ਸਾਰਾ ਮਾਹੌਲ ਇੱਕ ਨੰਬਰ ਇੱਕ ਕੁਆਲਿਟੀ ਦੇ ਵਿੱਚ ਆ। ਬਾਈ ਜੀ ਪਹਿਲਾਂ ਤਾਂ ਪੈਰੀ
ਠੀਕ ਹੈ ਜੀ।
ਠੀਕ ਆ, ਆਵਾਜ਼ਾਂ ਆਉਂਦੀਆਂ ਇੱਧਰ, ਆਵਾਜ਼ਾਂ ਆਉਂਦੀਆਂ ਨੇ ਬਾਈ?
ਹਾਂਜੀ ਹਾਂ ਬਾਈ।
ਆਓ, ਜਦੋਂ ਅਸੀਂ ਵੀਡੀਓ ਪਾਉਂਦੇ ਅਸੀਂ ਦੋ ਗੱਲਾਂ ਵੱਧ ਕਹਿੰਦੇ ਆ, ਕੰਮ ਸੋਹਣਾ ਨਾ ਸੋਹਣਾ ਅਲੱਗ ਨਾ, ਪਰ ਜਿਹੜੇ ਕੰਮ ਨੇ ਜਿਉਂਦਾ ਰਹਿਣਾ ਉਹ ਵੱਧ ਟਾਈਮ ਤੁਸੀਂ ਕਰ।
ਹਾਂਜੀ ਹਾਂਜੀ।
ਹੁਣ ਸਾਰੀ ਖੁੱਲ੍ਹ ਕੇ ਗੱਲ ਦੱਸਣੀ ਆ, ਆਪਾਂ ਨੂੰ ਕੋਈ ਸ਼ਰਮ ਨਹੀਂ, ਕੋਈ ਨਾ।
ਸਾਡਾ ਕੰਮ ਜਿਵੇਂ ਅਸੀਂ ਪੁਰਾਣੀ ਵਿਰਾਸਤ ਨੂੰ ਸਾਂਭਿਆ ਹੋਇਆ, ਸਾਨੂੰ ਸ਼ੁਰੂ ਤੋਂ ਹੀ ਜਾਗ ਲੱਗਿਆ ਹੋਇਆ ਇਸ ਕੰਮ ਦਾ। ਕਿਸੇ ਲੈਣ ਬਾਪ ਦਾਦਾ ਸਾਡੇ ਇਹੀ ਕੰਮ ਕਰਦੇ ਸੀ।
ਸਾਡੇ ਵਾਲਾ ਕੰਮ ਵੀ ਸੇਮ, ਪਰ ਕਾਰਨ ਕੀ ਹੈ ਵੀ ਤੁਸੀਂ ਜਿਵੇਂ ਸਿੱਖੇ ਸੀਗੇ ਵੀ ਤੁਹਾਨੂੰ ਬਾਪੂ ਨੇ ਸਿਖਾਇਆ ਵੀ ਐ ਦੇਸੀ ਨੱਟ ਵੱਢ ਕੇ ਲਾਉਣਾ, ਉਹਦੇ ਵਿੱਚ ਤੁਸੀਂ ਕਟਰ ਤਾਂ ਲਿਆਂਦੇ, ਪਰ ਐਟ the quality ਵੱਢ ਵਡਈਆ ਸੇਮ ਐ ਸੇਮ।
ਹਾਂ, ਹੂੰ ਐਵੇਂ ਹਾਂ ਹਾਂ, ਉਹ ਉਹੀ ਆ ਜੀ, ਉਹੀ ਜੀ ਜੋ ਫਾਰਮੂਲਾ ਕੰਮ ਦਾ ਚੱਲਦਾ ਆ ਰਿਹਾ। ਹੁਣ ਆਪਾਂ ਨੂੰ ਜਿਵੇਂ ਪਤਾ ਵੀ ਇਹ ਆਪਾਂ ਘੁਆਲ ਕੱਢਦੇ ਹਾਂ ਵੀ ਇੰਨੀ ਰਕਮ ਨੂੰ ਇੰਨੇ ਜੋੜਾਂਗੇ ਤਾਂ ਇੰਨਾ ਜਵਾਬ ਆਊ।
ਹਾਂਜੀ, ਜਮਾਂ ਸਹੀ।
ਉਹੀ ਕੰਮ ਦਾ ਫਾਰਮੂਲਾ ਇੱਕ ਆ, ਜਿਵੇਂ ਹੁਣ ਕਹਿੰਦੇ ਆ ਵੀ ਸਰਾਹੀਦਾਰ ਦਾ ਫਾਰਮੂਲਾ ਕਹਿੰਦੇ ਆ ਵੀ ਸਵਾਇਆ ਚੁੱਕਾ ਡੂਢਾ ਪੈਰ।
ਹਾਂ ਬਸ ਉਹ ਤੁਹਾਨੂੰ ਪਤਾ ਸਾਡੇ ਕੋਲੇ ਰੌਲੇ ਖਤਮ ਆ।
ਹਾਂ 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 ਹਾਂ, ਉਹੀ ਫਾਰਮੂਲੇ ਨਾਲ ਚੱਲਦੇ ਆ ਰਹੇ ਆ ਵੀ ਇਹਦੇ ਮੈਂ ਮੋਜ ਪੈਰ ਬਣਨੇ ਆ।
ਅਸੀਂ ਕਹਿੰਦੇ ਸਿੱਧਾ ਗੋਲਾ ਬਣਾਉਣਾ, ਤਿੰਨ ਟੱਕ ਥੱਲੇ ਦੋ ਗੱਲ ਖਤਮ।
ਜਿਵੇਂ ਹੁਣ ਆਪਾਂ ਇਹ ਚੀਜ਼ ਦੇਖਦੇ ਆ।
ਅੱਛਾ ਇੱਕ ਬਾਈ ਨਿੱਕੀ ਜਿਹੀ ਗੱਲ, ਜਿਹੜੇ ਤੁਹਾਡੇ ਕੋਲੋਂ ਸਿੱਖੇ ਆ ਉਹ ਬਣੇ ਖੜੇ ਆ, ਉਹਨਾਂ ਦਾ ਹੱਲ ਕੋਈ ਹੱਲ ਉਹ ਐਸੇ ਇੱਟ 'ਚ ਨਹੀਂ, ਉਹ ਕਦੇ ਚਿੱਟੇ ਸੀਮੈਂਟ 'ਚ ਬਣਾਈ ਜਾਂਦੇ ਆ, ਚਿੱਟੀ ਚਿੱਟੀ ਇੱਟ 'ਚ ਬਣਾਈ ਜਾਂਦੇ ਆ, ਕੋਈ ਦੂਜੀ ਇੱਟ 'ਚ ਬਣਾਈ ਜਾਂਦਾ।
ਹਾਂਜੀ ਹਾਂਜੀ ਹੂੰ ਹੂੰ ਹਾਂ ਹੂੰ ਹੂੰ
ਉਹ ਕਹਿੰਦੇ ਆ ਵੀ ਯਾਰ ਇਹ ਕੰਮ ਜਮਾਂ ਨਖੱਦਾ, ਇਹ ਕੰਮ ਨੂੰ ਕੌਣ ਪੁੱਛਦਾ। ਪਰ ਮੇਰਾ ਖਿਆਲ ਇਹ ਕਹਿੰਦਾ ਕਿ ਜਿਹੜਾ ਕੰਮ ਤੁਸੀਂ ਕਰਦਾ, ਜਿਵੇਂ ਆਪਾਂ ਉਦਣ ਬਡਰੁੱਖੀ ਗਏ ਸੀ, ਆਪਾਂ ਕਹਿੰਦੇ ਹਾਂ ਤੁਸੀਂ ਮੈਨੂੰ ਕਿਹਾ ਸੀ ਵੀ ਸੌ ਸਾਲ ਤੋਂ ਉੱਤੇ ਆ ਪੁਰਾਣਾ ਗੇਟ, ਪਰ ਉਹ ਇੱਟਾਂ ਜਿਉਂਦੀਆਂ, ਉਹ ਇਸੇ ਮਿੱਟੀ ਦੇ ਇੱਟਾਂ ਹੀ ਆ ਨਾ, ਉਹ 'ਚ ਕੋਈ ਵੱਖਰਾ ਤਾਂ ਨਹੀਂ।
ਹਾਂਜੀ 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 ਹੋਊ ਹਾਂਜੀ, ਇਹੀ ਮਿੱਟੀ ਆ, ਨਾਰਮਲ ਇੱਟਾਂ। ਪਹਿਲਾਂ ਜਿਹੜੀ ਹੁਣ ਮਸ਼ੀਨੀ ਇੱਟਾਂ ਬਣਦੀ ਹੁੰਦੀ ਸੀ।
ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਘਰ, ਨਾਨਕਾ ਪਿੰਡ ਦਾ ਘਰ, ਉਹ ਇਸੇ ਇੱਟ ਦਾ ਬਣਿਆ ਹੋਇਆ, ਉਹਦੇ ਵਿੱਚ ਚੂਨਾ ਵਰਤਿਆ ਹੋਇਆ ਇਕੱਲਾ।
ਹਾਂ, ਇਸੇ ਦਾ ਬਣਿਆ ਹੋਇਆ। ਹਾਂਜੀ
ਤੁਸੀਂ ਵੀ ਕੁਛ ਨਾ ਕੁਛ ਵਰਤੋਂ ਕਰੇ ਵਗੈਰਾ ਦੀ ਕਰਦੇ ਜਿਹਦੇ ਨਾਲ ਸਿੱਲ ਨਾ ਚੜੇ।
ਹਾਂਜੀ ਹਾਂਜੀ, ਐਵੇਂ ਤਾਂ ਅਸੀਂ ਪੂਰੀ ਹੇਠਾਂ ਤੋਂ ਬੁਨਿਆਦ ਭਰਦੇ ਆਂ ਇਹਦੀ, ਸਾਰੇ ਦੇ ਨੀਆਂ ਦਾ ਹੇਠਾਂ ਤੋਂ ਪਲਸਤਰ ਕਰਦੇ ਆਂ।
ਅੱਛਾ, ਇਹ ਚੌੜਾ ਕਿੰਨਾ ਬਾਈ?
ਚੌੜਾ ਦਾ ਤਕਰੀਬਨ ਛੇ ਫੁੱਟ ਦਾ ਪਿੱਲਰ ਹੈ ਜੀ।
ਛੇ ਫੁੱਟ ਦਾ ਪਿੱਲਰ ਆ, ਜਾਣੀ ਇਹ ਇਕੱਲਾ ਹੀ ਇੱਕ ਟਰਾਲੀ ਇੱਟਾਂ ਦੀ ਖਾ ਗਿਆ ਪੰਜਾਬੀ ਚ ਕਹਿੰਦੇ, ਇੱਥੋਂ ਤੱਕ ਪਿੱਲਰ ਆ।
ਹਾਂਜੀ ਹਾਂਜੀ ਹਾਂ, ਛੇ ਫੁੱਟ ਦਾ। ਹਾਂਜੀ ਹਾਂ, ਬਹੁਤ ਵੱਡਾ ਪਿੱਲਰ ਹੈ ਜੀ ਤਕਰੀਬਨ ਛੇ ਫੁੱਟ।
ਤੇ ਵੇਸਟ ਬਾਈ ਬਹੁਤ ਨਿਕਲਦੀ ਇੱਟ ਦੀ,
ਇਹ ਨਹੀਂ, ਵੇਸਟ ਤਾਂ ਥੋੜੀ ਨਿਕਲਦੀ ਆ, ਪਰ ਜਿਵੇਂ ਹੁਣ ਕਟਾਈ ਕਰਦੇ ਆ, ਠੀਕ ਹੈ ਨਾ। ਹਾਂ ਹਾਂਜੀ ਹਾਂ, ਕੰਮ ਆ ਜਾਂਦਾ।
ਕੱਲੀ ਕੱਲੀ ਚੀਜ਼ ਉਹ ਜਿਹੜੀ ਕੰਮ ਆ ਜਾਂਦੀ ਆ, ਜਾਣੀ ਆਹ ਸਾਰੀ ਇੱਟ ਦੇ ਵਿੱਚੋਂ ਆਹ ਸੈਂਟਰ ਗਿਆ, ਆਹ ਕੰਮ ਆ।
ਹਾਂਜੀ ਹਾਂ ਹਾਂਜੀ
ਓਕੇ, ਉਸ ਉਸ ਤੋਂ ਬਾਅਦ ਆਹ ਗੋਲੇ ਜਿਵੇਂ ਅਸੀਂ ਕਹਿੰਦੇ ਆ ਨਾ, ਜਿਵੇਂ ਹੁਣ ਉਹਨਾਂ ਉਹ ਹੁਣ ਤਾਂ ਤੁਸੀਂ ਬਾਈ ਕਟਰ ਨਾਲ ਬਣਾਈ ਜਾਂਦੇ, ਉਦੋਂ ਕਿਵੇਂ ਬਣਦੇ ਸੀ?
ਹਾਂਜੀ ਹਾਂਜੀ। ਉਦੋਂ ਦਾ ਬਾਈ ਤੇਸੀਆਂ ਨਾਲ ਤੈਨੂੰ ਪਤਾ ਘੜ ਘੜ ਕੇ ਬਹੁਤ ਕੀਤਾ ਜੀ ਕੰਮ ਤੇਸੀਆਂ ਨਾਲ।
ਤੁਸੀਂ ਵੀ ਬਣਾਏ ਹੋਣੇ ਬਹੁਤ, ਜਾਣੀ ਕਿ ਆਹ ਘੜ ਘੜਾਈ ਆ।
ਹਾਂ, ਜਿਵੇਂ ਹੁਣ ਆਹ ਦੇਖੋ ਟਾਇਲ ਦਾ ਗੋਲਾ ਅਸੀਂ ਹੁਣ ਕਟਰ ਨਾਲ ਬਣਾਤਾ ਹੈ ਨਾ, ਬਹੁਤ ਸੌਖਾ।
ਤੇ ਫਿਰ ਰਗੜਦੇ ਕਾਹਦੇ ਨਾਲ? ਹਾਂ
ਪਰ ਪਹਿਲਾਂ ਅਸੀਂ ਤੇਸੀਆਂ ਨਾਲ ਤਿਆਰ ਕਰੇ।
ਬਈ, ਉਹ ਕਿਵੇਂ ਫਿਰ ਟਾਈਮ ਰਗੜਦੇ ਕਿਵੇਂ ਜਾਂਦਾ?
ਪਹਿਲਾਂ ਤਾਂ ਤੇਸੀਆਂ ਨਾਲ ਅਸੀਂ ਕਟਾਈ ਕਰਦੇ ਸੀ ਉਹਦੀ, ਉਸ ਤੋਂ ਬਾਅਦ ਇੱਟਾਂ ਦੇ ਉੱਪਰ ਇੱਟਾਂ ਰੱਖ ਕੇ, ਜਿਵੇਂ ਉਹਨਾਂ ਦਾ ਸਫਾਈ ਦੇ ਰਹੇ ਹਾਂ ਅਸੀਂ, ਤਾਂ ਉਹ ਇੱਟਾਂ ਦੇ ਉੱਪਰ ਇੱਟਾਂ ਰਗੜ ਕੇ ਉਹਨੂੰ ਸਫਾਈ ਦਿੰਦੇ ਸੀ।
ਜੀ ਜੀ, ਬਹੁਤ ਟਾਈਮ ਲੱਗਦਾ ਬਈ।
ਟਾਈਮ ਤਾਂ ਲੱਗਦਾ ਸੀ ਬਾਈ।
ਉਹ ਜੇਰਾ ਤਗੜਾ ਜਾਂ ਉਹ ਮਾਲਕ ਦਾ ਸੀ ਕਿ ਆਪਣਾ ਵੀ ਸੁਭਾਅ ਸੀ?
ਹਾਂਜੀ, ਆਪਣਾ ਵੀ ਜੀਰਾ ਚਾਹੀਦਾ ਬਾਈ।
ਸਬਰ ਚਾਹੀਦਾ।
ਹਾਂ, ਉਹਦੇ ਵਿੱਚ ਇੱਟ ਟੁੱਟ ਵੀ ਜਾਂਦੀ ਸੀ ਕਿਉਂਕਿ ਸੱਟ ਮਾਰਦੇ ਸੀ ਜਦੋਂ।
ਹੂੰ ਤੁਸੀਂ ਡਰੋਨ ਦੇ ਸ਼ਾਟ ਦੇਖ ਰਹੇ ਆ ਸਾਰੇ ਚਾਸ ਤੇ ਡਰੋਨ ਦੇ ਸ਼ਾਟਾਂ ਦੇ ਵਿੱਚ ਦੇਖੋ ਤਾਂ ਕਿੰਨਾ ਸੋਹਣਾ ਲੱਗੀ ਜਾਂਦਾ, ਮੂਹਰੇ ਹਾਥੀ ਲੱਗੇ ਆ।
ਹਾਂਜੀ। ਹੂੰ।
ਯਾਰ ਇਹਦਾ ਕੋਈ ਨਕਸ਼ਾ ਹੁੰਦਾ ਕੋਈ?
ਨਹੀਂ ਬਾਈ, ਅਸੀਂ ਜਿੰਨੇ ਵੀ ਕੰਮ ਕਰਦੇ ਹਾਂ ਤਕਰੀਬਨ ਆਪਣਾ ਨਕਸ਼ਾ ਆਪ ਹੀ ਤਿਆਰ ਕਰਦੇ ਹਾਂ। ਜਿਵੇਂ ਮੈਂ ਇੱਕ ਤੁਹਾਨੂੰ ਹੋਰ ਵੀ ਦੱਸਦਾ, ਮੈਂ ਕਦੇ ਕਾਪੀ ਦੇ ਉੱਪਰ ਲੀਕਾਂ ਮਾਰ ਕੇ ਜੇ ਤੁਸੀਂ ਮੈਨੂੰ ਕਹੋ ਵੀ ਕੋਈ ਨਕਸ਼ਾ ਬਣਾ ਕੇ ਦੇ, ਮੇਰੇ ਤੋਂ ਨਹੀਂ ਬਣਦਾ ਹੈਗਾ।
ਉਹ ਮੁਸ਼ਕਲ
ਬਸ ਜਿਵੇਂ ਮੇਰੇ ਦਿਮਾਗ 'ਚ ਫੋਟੋ ਬਣੀ ਜਾਂਦੀ ਆ ਤਾਂ ਉਵੇਂ ਤਿਆਰ ਕਰਦੇ ਨੇ।
ਇਹ ਚਾਰ ਸਪੇਰਾ ਜਿੰਨਾ ਇਹ ਕੋਈ ਜ਼ਰੂਰੀ ਹੈ ਵੀ ਇੱਟ ਬਹੁਤ ਚੰਗੀ ਕੁਆਲਿਟੀ ਦੀ, ਬਹੁਤ ਜਾਣੀ ਕਹਿਣ ਦਾ ਮਤਲਬ ਪੈਂਤੀ ਛੱਤੀ ਰੁਪਈਏ ਵਾਲੀ ਲਾਉਣ ਦੀ ਜ਼ਰੂਰਤ?
ਹਾਂਜੀ। ਨਹੀਂ ਨਹੀਂ, ਨੋਰਮਲ ਇੱਟ ਆਈ ਆਮ ਜਿਹੜੀ ਆਪਣੀ ਭੱਠੇ ਤੋਂ ਮਿਲਦੀ ਆ ਉਹ।
ਉਹ ਜਾਣੀ ਚੰਗੀ ਮਾੜੀ ਦੇਖ ਕੇ ਲਾਉਣੀ ਹੁੰਦੀ ਆ
ਹਾਂ, ਉਹ ਥੋੜ੍ਹੀ ਜਿਹੀ ਜਿਵੇਂ ਸਾਫ਼ ਕਈਆਂ ਦੀ ਮਿੱਟੀ ਦਾ ਫਰਕ ਹੁੰਦਾ, ਉਹ ਥੋੜ੍ਹੀ ਜਿਹੀ ਆਪਾਂ ਵਧੀਆ ਮਿੱਟੀ ਦੀ ਜਿਵੇਂ ਹੈ ਨਾ ਬਣੀ ਹੁੰਦੀ ਹੈ, ਤਾਂ ਉਹ ਚੀਜ਼ ਜ਼ਰੂਰ ਦੇਖਦੇ ਹਾਂ।
ਜੀ। ਜੀ
ਬਾਕੀ ਤੁਸੀਂ ਦੇਖ ਰਹੇ ਹੋ ਸਾਰੀ ਨੋਰਮਲ ਇੱਟ।
ਇੱਧਰਲਾ ਪਾਸਾ ਦੇਖੋ, ਆਹ ਕੰਧ ਤੋਂ ਐ ਫੀਲ ਹੁੰਦਾ ਇਹ ਦਰਬਾਰ ਸਾਹਿਬ ਇੱਕ ਕੰਧ ਹੈ, ਯਾਦ ਆਉਂਦਾ ਨਾ ਤੈਨੂੰ ਯਾਦ ਹੋਊ।
ਹਾਂ, ਹੂੰ ਹੂੰ
ਆਹ ਕੰਧ ਇਸ ਤਰ੍ਹਾਂ ਫੀਲ ਆਉਂਦਾ ਹੈ ਕਿੰਨੇ ਸਾਲ ਪੁਰਾਣੀ ਕੰਧ ਹੈ।
ਵੀ ਪੁਰਾਣੀ ਬਣੀ ਹੋਈ ਹੈ ਜੀ।
ਉਹਨੂੰ ਤਾਂ ਸ਼ੁਕਰਾਨਾ ਚੜਿਆ, ਉਹਨੂੰ ਤਾਂ ਸਹਿਲਣਾ ਚੜੀ, ਉਹ ਤਾਂ ਇੱਟਾਂ ਨਾ ਖਰੀਆਂ।
ਹਾਂ ਹੂੰ ਹੂੰ। ਇਹਨਾਂ ਨੂੰ ਕੁਝ ਨਹੀਂ ਹੁੰਦਾ ਜੀ, ਇਹ
ਇੱਥੇ ਮੇਰੇ ਵਰਗੇ ਚੀਕਾਂ ਮਾਰਦੇ ਸੈੱਲ ਚੜ ਜਾਂਦੀ ਹੈ, ਗਲ ਜਾਂਦਾ। ਅੱਛਾ, ਉਸ ਟਾਈਮ ਕਿਹੜੀ ਲੁੱਕ ਪੇਪਰ ਸੀ?
ਕੁਝ ਵੀ ਨਹੀਂ ਸੀ ਉੱਥੇ।
ਸੀ ਤਕਨੀਕ ਸੀ।
ਹਾਂ ਜੀ, ਹਾਂ ਜੀ,
ਤਕਨੀਕ ਜਿਹੜੇ ਬੰਦੇ ਨੇ ਉਦੋਂ ਜਿਉਂਦੀ ਰੱਖ ਲਈ, ਉਹ ਹਜੇ ਤੱਕ ਇਸ ਕੰਮ 'ਚ ਕਾਮਯਾਬ ਆ।
ਹਾਂ ਜੀ, ਸਹੀ ਹੈ।
ਜਿਹਨੇ ਨਹੀਂ ਕਾਮਯਾਬ ਰੱਖੀ, ਉਹ ਮੇਰੇ ਵਾਂਗੂ ਮੁੜ ਕੇ ਲੈਂਟਰਾਂ 'ਚ ਝੋਲੇ ਚੱਕਦਾ ਫਿਰਦਾ।
ਹੂੰ ਹੂੰ ਬਸ ਹੀ ਐਵੇਂ ਹੀ ਹੈ।
ਉਹ ਬਾਕੀ ਗੱਲ ਯਾਰ। ਅੱਛਾ, ਹੁਣ ਇਹਦਾ ਬਾਈ ਇਹ ਸਾਰੇ ਦਾ ਖਰਚਾ ਨਹੀਂ ਮੈਂ ਤੁਹਾਡੇ ਕੋਲ ਪੁੱਛਦਾ, ਜਿਹੜੀ ਦਿਲ ਚਾਹੀਦਾ ਐਡਾ ਕੰਮ ਕਰਾਉਣਾ ਬਈ, ਜਾਣੀ ਕਿ ਜਿੰਨੇ ਦਾ ਸਮਾਨ ਓਨੀ ਓ ਲੇਬਰ ਬਈ, ਜਾਣੀ ਕਿ
ਹੂੰ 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 ਦਿਲ ਤਾਂ ਚਾਹੀਦਾ। ਹਾਂਜੀ, ਓਨੀ ਲੇਬਰ ਆ ਜੀ। ਮੈਂ ਉਹ ਕਹਿੰਦਾ ਧੇਲੇ ਦੀ ਬੁੜੀਆ ਟਕਾ ਸਿਰ ਮਨਾਈ, ਤਾਂ ਕਈ ਵਾਰੀ ਹੁੰਦਾ ਵੀ ਮਿਹਨਤ ਵੱਧ ਆ ਜਾਂਦੀ ਆ, ਮਟੀਰੀਅਲ ਘੱਟ ਲੱਗਦਾ।
ਹਾਂ ਮਟੀਰੀਅਲ ਘੱਟ ਲੱਗਦਾ। ਅੱਛਾ, ਵੀ ਇਹੀ ਇੱਟ ਜੇ ਮੰਨ ਲਓ ਮੈਂ ਨਾਰਮਲ ਕਮਰੇ ਪਾਉਣੇ ਹੁੰਦੇ, ਚਾਰ ਕਮਰੇ ਪਏ ਨੇ, ਉਹ ਕੱਲੀ ਛੱਤ ਸੀ।
ਹਾਂਜੀ ਹਾਂਜੀ ਸੱਤ
ਇਹ ਹੁਣ ਛੱਤ ਨਹੀਂ, ਇਹਨੂੰ ਸਾਰਾ ਜਿੱਥੋਂ ਤੱਕ ਇਸ ਜਗ੍ਹਾ ਦੀ ਜਿਹੜਾ ਡੇਰੇ ਦੀ ਮਹੱਤਤਾ ਉਹ ਬੰਦੇ ਦੇਖ ਕੇ ਜਾਣਗੇ, ਗਾਂਹ ਸੌ ਬੰਦੇ ਨੂੰ ਹੋਰ ਦੱਸਣਗੇ।
ਹਾਂਜੀ। ਇਹ ਕੰਮ ਹੁੰਦਾ ਸਦੀਆਂ ਦੇ, ਆਪਾਂ ਤਾਂ ਦੇਖੋ ਮਰ ਮੁਰ ਜਾਣਾ, ਪਰ ਇਹ ਕੰਮ ਖੜੇ ਰਹਿਣਗੇ।
ਮੈਂ ਕੀ ਕਹਿਣਾ ਹੁੰਦਾ ਵੀ ਸਾਡੀ ਯਾਦਦਾਸ਼ਤ ਹੋ ਸਕਦਾ ਪੰਜਾਹ ਸਾਲ ਤੱਕ ਅਗਲਾ ਪੋਤਾ ਦਾਦਾ ਦੱਸੀ ਜਾਵੇ ਪੋਤੇ ਨੂੰ ਵੀ ਤੇਰਾ ਅਵਤਾਰ ਨੇ ਪਾਏ, ਅਵਤਾਰ ਨੇ ਪਾਏ।
ਹਾਂਜੀ ਹਾਂਜੀ
ਤੁਹਾਡੀ ਯਾਦਦਾਸ਼ਤ ਤੋਂ ਦਾਦੇ ਨੇ ਵੀ ਮਰ ਜਾਣਾ, ਗਾਂਹ ਵਾਲੇ ਦਾਦੇ ਨੇ ਵੀ ਮਰ ਜਾਣਾ, ਪਰ ਉਹ ਲੋਕ ਮੋਬਾਈਲ ਚੱਕੀ ਫਿਰਨਗੇ, ਜਿਉਂਦੇ ਰਹਿਣਗੇ ਨਾ।
ਹਾਂਜੀ ਹਾਂਜੀ। ਉਹ ਬਾਅਦ ਚ ਜਿਉਂਦੇ ਰਹਿਣਗੇ ਸਾਡੇ ਕੋਲ। ਹਾਂਜੀ
ਉਹਦਾ ਅਸਰ ਕੀ ਪੈਣਾ ਵੀ ਆਪਣੀ ਕੁਆਲਿਟੀ ਜਿਉਂਦੀ ਰਹੇ।
ਹਾਂਜੀ।
ਹੋਰ ਬਈ ਇੱਕ ਬਹੁਤ ਵੱਡੀ ਖੂਬੀ ਦੱਸੀ ਜਿਹੜੀ ਐਂ ਕਹਿਣ ਦਾ ਮਤਲਬ ਵੀ ਸੱਟ ਮਾਰੇ ਕੁਆਲਿਟੀ ਦੇ, ਵੀ ਜਿਹੜੇ ਵੱਡੀਆਂ ਕੰਪਨੀਆਂ ਦਾਅਵੇ ਕਰਦੀਆਂ ਵੀ ਜਿਹੜੀ ਇੱਟ ਇੱਟ ਮਿੱਟੀ ਵਾਲੀ ਆ ਉਹ ਬੇਕਾਰ ਆ, ਉਹਦੇ ਨਾਲ ਸਰ ਜਾਂਦਾ, ਉਹ ਡਿੱਗ ਪੈਂਦਾ।
ਨਹੀਂ, ਡਿੱਗਣ ਵਾਲਾ ਤਾਂ ਇਹਦੇ ਹਜੇ ਕੋਈ ਹਾਂਜੀ
ਸੈੱਟ ਉਹਦੇ ਸੱਟ ਨਹੀਂ ਪਤਾ ਇੱਟਾਂ ਤੋਂ ਮੈਂ ਮੈਂ ਤੁਹਾਡੇ ਸਵਾਲ ਤਾਂ ਜਵਾਬ ਤਾਂ ਰੋਕ ਦਿੰਦਾ ਹੁੰਦਾ ਕਿ ਤੁਸੀਂ ਨਾ ਬਾਈ ਕਹਿੰਦੇ ਨਹੀਂ ਕਿਸੇ ਨੂੰ।
ਹਾਂਜੀ
ਮੈਂ ਹੈਗਾ ਸਿੱਧਾ, ਮੇਰਾ ਮਤਲਬ ਹੁੰਦਾ ਜੇ ਕਿਸੇ ਨੇ ਕਹਿ ਤਾਂ ਉਹਨੂੰ ਜਵਾਬ ਦਈਏ, ਪਰ ਇਸ ਚੀਜ਼ ਦਾ ਮੇਰੇ ਕੋਲ ਜਵਾਬ ਨਹੀਂ ਵੀ ਇੱਟ ਸੀਮੈਂਟ ਵਾਲੀ ਲਾਉਣੀ ਚਾਹੀਦੀ ਹੈ ਕਿ ਨਹੀਂ ਲਾਉਣੀ।
ਨਹੀਂ ਹਾਂਜੀ ਹਾਂਜੀ। ਨਹੀਂ, ਦੇਖੋ, ਆਹ ਚੀਜ਼ ਜਿਹੜੀ ਆਪਣੇ ਕੋਲ ਮੰਨ ਲਾ ਆਪਾਂ ਇੱਕ ਇੱਟ ਚੱਕ ਲੈਂਦੇ ਆ, ਇਹ ਅੱਜ ਦੀ ਨਹੀਂ ਹੈਗੀ ਇੱਟ, ਇਹ ਜਦ ਦੀ ਆਪਾਂ ਸੋਝੀ ਸੰਭਾਲੀ ਹੋਈ ਆ, ਤਕਰੀਬਨ ਆਪਾਂ ਜਦ ਦੇ ਦੇਖਦੇ ਆ ਰਹੇ ਆ, ਆਪਣੇ ਦਾਦੇ ਪੜਦਾਦੇ ਜਾਂ ਬਜ਼ੁਰਗ।
ਜੀ ਜੀ ਆਪਾਂ ਦੇ ਦੇਖਦੇ ਹਾਂ, ਆਪਾਂ ਭਦੌੜੀ ਇੱਟ ਵੀ ਦੇਖਦੇ ਹਾਂ,
ਹਾਂ, ਉਹ ਵੀ ਇਹ ਮਿੱਟੀ ਦੀ ਬਣੀ ਹੋਈ।
ਨਾਲੇ ਉਦੋਂ ਕੋਈ ਗ੍ਰੈਵਿਟੀਆਂ ਨਹੀਂ ਸੀਗੀਆਂ।
ਇਹ ਕੁਦਰਤ ਨੇ ਆਪਾਂ ਨੂੰ ਰੰਗ ਦਿੱਤਾ ਹੋਇਆ। ਇਹ ਜੋ ਲਾਲ ਰੰਗ ਆ, ਮਿੱਟੀ ਆ, ਇਹ ਕੁਦਰਤ ਨੇ ਆਪਾਂ ਨੂੰ ਦਿੱਤੀ ਆ, ਇਹ ਆਪਾਂ ਆਪ ਨਹੀਂ ਤਿਆਰ ਕੀਤੀ।
ਹਾਂ, ਜਿਹੜੀਆਂ ਹੁਣ ਆਪਾਂ ਇੱਟਾਂ ਤਿਆਰ ਕਰਦੇ ਹਾਂ ਉਹ ਗ੍ਰੈਵਿਟੀ ਚੈੱਕ ਕਰਦੇ ਹਾਂ ਭੱਠੇ ਦੇ ਵਿੱਚ।
ਉਹ ਹਾਂ, ਹੁਣ ਆਪਾਂ ਇੱਕ ਸੀਮਿੰਟ ਦੀ ਬੁਨਿਆਦ ਮੰਨ ਲਈਏ ਤਾਂ ਕੋਈ ਵੀ ਕੰਪਨੀ ਇਹ ਨਹੀਂ ਕਹਿੰਦੀ ਹੈਗੀ ਸਾਡੀ ਸੌ ਸਾਲ ਦੀ ਬੁਨਿਆਦ ਆ।
ਸਹੀ ਹੈ।
ਵੱਧ ਤੋਂ ਵੱਧ ਤੀਹ ਸਾਲ, ਪੈਂਤੀ ਸਾਲ, ਪੰਜਾਹ ਸਾਲ ਤੱਕ ਬੁਨਿਆਦ ਹੋਊਗੀ ਸੀਮਿੰਟ ਦੀ।
ਇਹ ਜੇ ਇੱਟ ਦੇ ਨਾਲ ਲੱਗ ਜੇ ਉਹਦੀ ਸੌ ਸਾਲ ਆ, ਜੇ ਇੱਟ ਨਾਲ ਲੱਗ ਜੇ।
ਹਾਂਜੀ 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 ਹਾਂਜੀ।
ਬਜਰੀ ਨਾਲ ਮਨਿਆਦ ਘੱਟ ਆ, ਇੱਟ ਨਾਲ ਮਨਿਆਦ ਜ਼ਿਆਦਾ। ਅੱਛਾ, ਹੁਣ ਮੈਨੂੰ ਇੱਕ ਹੋਰ ਬੇਨਤੀ ਤੁਹਾਡੇ ਵੱਲੋਂ ਵੀ ਜਿਹੜੇ ਆਪਾਂ ਪਾਈ ਜਾਂਦੇ ਆ, ਮੇਰੇ ਨਾਲ ਪੰਗਾ ਪੈਣਾ ਬਹੁਤ ਜਾਣਿਆਂ ਦਾ, ਵੀ ਆਪਾਂ ਪਾਈ ਜਾਂਦੇ ਵੀ ਉਹ ਵਾਟਰਪ੍ਰੂਫ ਕਰੀ ਜਾਂਦੇ ਆ, ਵਾਟਰਪ੍ਰੂਫਿੰਗ ਇੱਥੇ ਵੀ ਡੋਲਦੇ ਉੱਥੇ ਵੀ ਡੋਲਦੇ।
ਹੂੰ ਜੀ
ਜਿਹੜਾ ਬਈ ਆਪਾਂ ਦੋ ਸੌ ਸਾਲ ਪੁਰਾਣਾ ਗੇਟ ਦੇਖ ਕੇ ਆਏ ਆ, ਉੱਥੇ ਉਹਨਾਂ ਦੇ ਕਿਹੜੇ ਬਾਪੂ ਨੇ ਵਾਟਰਪ੍ਰੂਫਿੰਗ ਦੇ ਕੇ ਆਂਦੀ ਆ?
ਹਾਂਜੀ। ਨਹੀਂ, ਇਹ ਤਾਂ ਇੱਕ ਵਹਿਮ ਆ ਜੀ। ਪਹਿਲਾਂ ਆਪਾਂ ਐਵੇਂ ਤੇਗਾ ਖੜੀਆਂ ਕਰਕੇ ਬੰਦ ਲਾ ਕੇ ਤਾਂ ਬਜਰੀ ਪਾ ਦਿੰਦੇ।
ਆਪਣੀਆਂ ਗਲੀਆਂ 'ਚ ਬੰਦ ਲੱਗੇ ਹੋਏ ਆ, ਪੱਚੀ ਸਾਲ ਹੋ ਗਏ ਲੱਗਿਆ ਨੂੰ।
ਹਾਂਜੀ, ਲੱਗੇ।
ਆਹ ਮੰਡੀ ਦਾ ਬੰਦ ਵੀ ਉਦੋਂ ਦਾ ਲੱਗਾ, ਸਰਿਆ ਨਹੀਂ ਨਾ।
ਹਾਂਜੀ, ਨਹੀਂ ਕੁਛ ਨਹੀਂ ਹੁੰਦਾ ਇਹਨੂੰ।
ਜੇ ਤੇ ਥੱਲੇ ਵਾਟਰਪ੍ਰੂਫਿੰਗ ਕੀਤੀ ਹੁੰਦੀ ਤਾਂ ਵੀ ਉਹ ਹੈਗੀ ਉਹੋ ਜਿਹੀ ਦਵਾਈ ਵੀ ਜ਼ਹਿਰ ਬਹੁਤ ਚੰਗੀ ਆ, ਖਾਵਾਂਗੇ ਤਾਂ ਪਤਾ ਲੱਗੂ ਹੈ ਜ਼ਹਿਰ ਆ, ਪਰ ਖਾਵਾਂਗੇ ਤਾਂ ਪਤਾ ਲੱਗੂ।
ਹੂੰ ਹੂੰ ਹੂੰ। ਹਾਂਜੀ ਜੀ ਹਾਂਜੀ ਹਾਂ, ਸਹੀ ਹੈ।
ਕਿਸੇ ਨੇ ਖਾਣੀ ਨਹੀਂ, ਲੋਕ ਬੁੱਧੂ ਪੁਣੇ ਲਾਈ ਜਾਂਦੇ। ਲੁੱਕ ਪੇਪਰ ਦਾ ਮੇਰੇ ਖਿਆਲ 'ਚ ਆਪਣੇ ਕੰਮ 'ਚ ਕੋਈ ਬੈਨੀਫਿਟ ਨਹੀਂ
ਲੁੱਕ ਤੁਸੀਂ ਜਿਹੜੇ ਆਪਾਂ ਮੰਨ ਲਓ ਲੈਂਟਰ ਦੇ ਉੱਪਰ ਹੀ ਪਾ ਦਿੰਦੇ ਆ ਨਾ, ਤੁਸੀਂ ਤਕਰੀਬਨ ਜੇ ਹੁਣ ਪਈ ਹੋਈ ਆ ਕਿਸੇ ਦੇ ਤਾਂ ਪੰਜ ਸਾਲ ਤੋਂ ਬਾਅਦ ਉਸਨੂੰ ਪੱਟ ਕੇ ਦੇਖੋਗੇ ਨਾ, ਉਹ ਮਿੱਟੀ ਬਣ ਜਾਂਦੀ ਹੈ।
ਜੀ। ਮੈਂ ਕਹਿੰਦਾ ਨਾ ਪੰਜ ਸਾਲ ਨਹੀਂ, ਸਾਲ ਬਾਅਦ ਹੀ ਜੋ ਲੁੱਕ ਪਾਸੇ ਪਈ ਰਹਿ ਗਈ ਉਹ ਅੱਗੇ ਆਉਂਦੀ ਹੈ, ਉਹਦੇ ਵਿੱਚੋਂ ਜਿਵੇਂ ਉਹ ਗੱਚਕ ਨਹੀਂ ਬਣ ਜਾਂਦੀ ਆਪਣੀ, ਉਸ ਲੈਵਲ ਦਾ ਮਟੀਰੀਅਲ ਬਣ ਜਾਂਦਾ।
ਹੂੰ ਹੂੰ ਹਾਂਜੀ। ਹੂੰ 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 ਹੂੰ। ਹਾਂਜੀ ਹਾਂ।
ਅੱਛਾ, ਹੁਣ ਕੁੱਲ ਮਿਲਾ ਕੇ ਸਿਰੇ ਦੀ ਗੱਲ ਇਹ ਹੈ, ਜਿਹੜੇ ਕਹਿੰਦੇ ਸੀ ਇਹ ਘਟੀਆ ਕੰਮ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਬਈ ਤੇਰੇ ਵੱਲੋਂ ਜ਼ਰੂਰੀ ਆ।
ਹੂੰ ਹੂੰ। ਉਹ ਨਹੀਂ ਬਈ, ਨਹੀਂ ਅਸੀਂ।
ਪਤਾ ਜ਼ਰੂਰੀ ਕਾਹਤੋਂ ਆ? ਸਾਡੇ ਮੂੰਹ ਤੇ ਸਾਨੂੰ ਇਹ ਲੱਗਦਾ ਹੁੰਦਾ ਸੀਗਾ ਜਦੋਂ ਤੁਸੀਂ ਨਹੀਂ ਮਿਲੇ ਸੀ, ਸਾਨੂੰ ਐਂ ਲੱਗਦਾ ਹੁੰਦਾ ਯਾਰ ਪਤਾ ਨਹੀਂ ਬਾਈ ਕਿਵੇਂ, ਪਰ ਜਦੋਂ ਮਿਲ ਪਏ ਆ ਨਾ,
ਹਾਂ ਹਾਂਜੀ। ਨਹੀਂ, ਮੈਂ ਤਾਂ ਉਹ ਕਹਿੰਦੇ ਨਾ ਜਿਵੇਂ ਹੁਣ ਵੀ ਮਿਹਰਬਾਨੀ ਕਹਿਣੀ ਚਾਹੀਦੀ ਹੈ ਵੀ ਜਿਹੜੇ ਮੈਨੂੰ ਆਖਦੇ ਕਿ ਪੱਲੇ ਤੇਰੇ ਕੱਖ ਵੀ ਨਹੀਂ, ਬੜੀ ਮਿਹਰਬਾਨੀ ਉਹਨਾਂ ਵੱਡੇ ਸਰਦਾਰਾਂ ਦੀ, ਹੈ ਨਾ।
ਹਾਂ ਮਿਹਰਬਾਨੀ ਬਾਈ ਉਹਨਾਂ ਦੀ ਸਾਡੇ ਹਿਸਾਬ ਨਾਲ ਨਹੀਂ, ਕਿਉਂਕਿ ਤੁਹਾਡੀ ਇੱਜ਼ਤ ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਹੋਣੀ ਚਾਹੀਦੀ ਉਹ ਬੰਦੇ ਕਰਾ ਸਕਦੇ।
ਹਾਂਜੀ।
ਸਾਡੇ ਖਿਆਲ 'ਚ ਤੁਸੀਂ ਅੱਜ ਵੀ ਵੱਡੇ ਆ, ਅੱਜ ਤੋਂ ਦਸਾਂ ਸਾਲਾਂ ਬਾਅਦ ਵੀ ਵੱਡੇ ਆ, ਕਿਉਂਕਿ ਸਾਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਬੰਦਾ ਤੁਹਾਨੂੰ ਪਿੱਠ ਪਿੱਛੇ ਭੰਡ ਰਿਹਾ ਉਹ ਤੁਹਾਡੇ ਨਾਲ ਰਿਹਾ ਹੋਇਆ, ਪਰ ਜਦੋਂ ਇਹ ਤੁਹਾਨੂੰ ਦੇਖਿਆ ਉਹ ਇਹ ਗਲਤ ਭੰਡ।
ਇਹਦੇ ਨਾਲ ਨਾ ਬੰਦੇ ਦੀ ਸੋਚ ਦਾ ਪਤਾ ਲੱਗਦਾ ਆਪਾਂ ਨੂੰ ਵੀ ਉਹ ਕਿੰਨੀ ਕੁ ਸੋਚ ਦਾ ਮਾਲਕ ਆ, ਕਿੰਨੇ ਕੁ ਜੋਗਾ ਹੈਗਾ ਬੰਦਾ।
ਹੂੰ ਵੀ ਨਿੱਘਰੀ ਸੋਚ ਕਿੰਨੀ ਕੁ। ਹਾਂ,
ਹਾਂ, ਉਸ ਚੀਜ਼ ਦਾ ਫਰਕ ਪੈਂਦਾ ਉਹ।
ਅੱਛਾ, ਇਹ ਕਈ ਸਾਲਾਂ ਜਿਉਂਦਾ ਰਹੂ ਕੰਮ ਤੇ ਤੁਹਾਡਾ ਨਾਂ ਵੀ ਨਾਲ ਜਿਉਂਦਾ ਰਹੂਗਾ।
ਹਾਂਜੀ, ਇਹਦਾ ਫਰਕ ਨਹੀਂ ਚੱਕਰ। ਚਲੋ ਸ਼ੁਕਰ ਆ ਮਹਾਰਾਜ ਦਾ, ਸਾਡੀ ਸੇਵਾ ਲਾਈ ਹੋਈ ਹੈ ਇਸੇ ਪਾਸੇ, ਹੈ ਨਾ।
ਹਾਂ, ਬਹੁਤ ਚੰਗੇ ਲੇਖੇ ਆ। ਹਾਂ, ਤੇ ਇੱਕ ਵੀਡੀਓ ਆਪਾਂ ਕੱਢਾਂਗੇ ਹੋਰ ਦਸ ਪੰਜ ਦਿਨ ਠਹਿਰ ਕੇ।
ਹਾਂਜੀ।
ਧੰਨਵਾਦ, ਸ਼ੁਕਰੀਆ। ਤਾਂ ਨੰਬਰ ਮੈਂ ਤੁਹਾਡਾ ਉੱਤੇ ਦੇਵਾਂਗਾ
ਨਾ ਜੀ, ਨੰਬਰ ਨਹੀਂ।
ਕੰਮ ਦਾ ਪਹਿਲਾਂ ਬੁੱਕ ਆ, ਪੱਚੀ ਛੱਬੀ ਸਾਰਾ ਬੁੱਕ ਆ।
ਹਾਂ, ਕੰਮ ਬਹੁਤ। ਹਾਂ ਜੀ, ਹਾਂ।
ਧੰਨਵਾਦ ਤੇ ਜਰੂਰ ਸ਼ੇਅਰ ਕਰਿਓ, ਜ਼ਰੂਰੀ ਹੁੰਦਾ ਵੀ ਆਪਣੇ ਪਿੰਡਾਂ ਦੇ ਠੇਕੇਦਾਰ ਬਹੁਤ ਸਿਰੇ ਦੇ ਕਾਰੀਗਰ, ਜ਼ਰੂਰੀ ਨਹੀਂ ਉਹ ਵਿਦ ਮਟੀਰੀਅਲ ਹੀ ਕਰਦੇ ਹੋਣ, ਕਈ ਵਾਰੀ ਗੁੱਝੇ ਜਿਹੇ ਰਹਿ ਕੇ ਵੀ ਸੱਟਾਂ ਮਾਰੀ ਜਾਂਦੇ ਹੁੰਦੇ।
Thank
ਧੰਨਵਾਦ ਜੀ।
ਸ਼ੁਕਰੀਆ।
ਜੀ।